ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ। ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ। ਇਹ ਮਨ ਤੇਰਾ ਭਾਈ, ਇਹ ਮਨ ਤੇਰਾ ਭਾਈ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ।
ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਸੰਤਨ ਸਿਉ ਹਮ ਲਾਹਾ ਖਾਟੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 14 ਅਪ੍ਰੈਲ, ਜੇਠ ਐਤਵਾਰ ਜਿਹਨੂੰ ਕਹਿੰਦੇ, ਵਿਸਾਖ ਦਾ ਜੇਠ ਐਤਵਾਰ, ਬਾਬਾ ਜੀ ਦੀ ਮਿੱਠੀ ਯਾਦ ਵਿੱਚ ਦੂਜੀ ਸਾਲਾਨਾ ਬਰਸੀ, ਜੋ ਕਿ 2 ਸਾਲ ਪਹਿਲਾਂ ਬਾਬਾ ਜੀ ਸਾਨੂੰ ਸਰੀਰਕ ਵਿਛੋੜਾ ਦੇ ਗਏ ਸਨ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਆਰੰਭ ਸੀਗੇ ਤੇ ਅੱਜ ਭੋਗ ਪਾਏ ਗਏ ਨੇ। ਉਸ ਤੋਂ ਬਾਅਦ ਕੀਰਤਨ ਦਰਬਾਰ ਹੋਇਆ, ਕੀਰਤਨ ਚੱਲ ਰਿਹਾ ਹੈ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਬਾਬਾ ਜੀ ਨੇ ਇੱਥੇ 29 ਸਾਲ ਤੇ 6 ਮਹੀਨੇ ਸੇਵਾ ਕੀਤੀ। ਉਹਦੇ ਵਿੱਚ ਜਿਹੜੇ ਪੁਲ ਤੋਂ ਆਪਾਂ ਲੰਘ ਕੇ ਆਏ ਆਂ, ਅੱਜ ਤੋਂ 15 ਸਾਲ ਪਹਿਲਾਂ 70-80 ਲੱਖ ਰੁਪਇਆ ਲੱਗ ਕੇ ਉਹ ਬਣਿਆ ਸੀ, ਪਰ ਜਿਹੜੀ ਇਹ ਸੜਕ ਹੈ, ਇਹ ਵੀ ਬਾਬਾ ਜੀ ਦੇ ਸੰਗਤਾਂ ਦੇ ਸਹਿਯੋਗ ਨਾਲ। ਔਰ ਸਭ ਤੋਂ ਵੱਡੀ ਗੱਲ ਇਹ ਕਿ ਸੰਤਾਂ ਦਾ ਇੱਕੋ ਹੀ ਬਚਨ ਸੀਗਾ ਕਿ ਨਾ ਪਰਚੀ ਛਪਾਣੀ, ਨਾ ਮੰਗਣੇ, ਔਰ ਨਾ ਹੀ ਉਹਨਾਂ ਕਦੀ ਕਿਸੇ ਨੂੰ ਸੇਵਾ ਲਈ ਕਿ ਭਾਈ ਤੇਰੀਆਂ ਦੋ ਟਰਾਲੀਆਂ ਜੇ, ਆਪਣੇ ਆਪ ਹੋਇਆ ਸਾਰਾ ਕੁਝ। ਸਾਧੂ ਦੇ ਤੇ ਮਗਰ ਮਗਰ ਲਕਸ਼ਮੀ ਤੁਰੀ ਫਿਰਦੀ, ਉਹਨਾਂ ਦੇ ਇਹ ਬਚਨ ਹੁੰਦੇ ਸੀਗੇ ਤੇ ਉਹਨਾਂ ਦੇ ਪੂਰਨਿਆਂ ਤੇ ਪਾਇਆ ਤੇ ਅੱਜ ਸਾਰੀ ਸੰਗਤ ਚੱਲਦੀ ਪਈ ਹੈ।